ਖੰਨਾ 'ਚ ਕਾਲੀ ਥਾਰ ਨੇ ਮਚਾਈ ਤਬਾਹੀ। ਖੰਨਾ ਦੇ ਲਲਹੇੜੀ ਰੋਡ ਰੇਲਵੇ ਲਾਈਨ ਪਾਰ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਕਾਲੀ ਥਾਰ ਨੇ ਤਬਾਹੀ ਮਚਾ ਦਿੱਤੀ। ਉੱਥੇ ਹੀ ਗਲੀ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਇੱਕ ਨੌਜਵਾਨ ਤੇਜ਼ ਰਫ਼ਤਾਰ ਨਾਲ ਥਾਰ ਚਲਾਉਂਦਾ ਆਇਆ ਅਤੇ ਗਲੀ ਵਿੱਚ ਸਟੰਟ ਕਰਦਾ ਗਿਆ, ਜਿਸ ਕਾਰਨ ਥਾਰ ਇੱਕ ਘਰ ਦਾ ਥੜਾ ਤੋੜਦੀ ਹੋਈ ਦੋ ਬਾਈਕਾਂ ਦੇ ਨਾਲ ਟਕਰਾ ਗਈ ਅਤੇ ਰੁਕ ਗਈ। ਉੱਥੇ ਹੀ ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਖੰਨਾ 'ਚ ਕਾਲੀ ਥਾਰ ਨੇ ਮਚਾਈ ਤਬਾਹੀ। ਖੰਨਾ ਦੇ ਲਲਹੇੜੀ ਰੋਡ ਰੇਲਵੇ ਲਾਈਨ ਪਾਰ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਕਾਲੀ ਥਾਰ ਨੇ ਤਬਾਹੀ ਮਚਾ ਦਿੱਤੀ। ਉੱਥੇ ਹੀ ਗਲੀ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਇੱਕ ਨੌਜਵਾਨ ਤੇਜ਼ ਰਫ਼ਤਾਰ ਨਾਲ ਥਾਰ ਚਲਾਉਂਦਾ ਆਇਆ ਅਤੇ ਗਲੀ ਵਿੱਚ ਸਟੰਟ ਕਰਦਾ ਗਿਆ, ਜਿਸ ਕਾਰਨ ਥਾਰ ਇੱਕ ਘਰ ਦਾ ਥੜਾ ਤੋੜਦੀ ਹੋਈ ਦੋ ਬਾਈਕਾਂ ਦੇ ਨਾਲ ਟਕਰਾ ਗਈ ਅਤੇ ਰੁਕ ਗਈ। ਉੱਥੇ ਹੀ ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ।